ਜੋ Tata ਦੀ ਗੱਡੀ ਆ 365 ਲੀਟਰ ਇਹਦੀ ਕੰਪਨੀ ਕਹਿੰਦੀ ਆ ਟੈਂਕੀ ਵਿੱਚ ਜੀ। ਚਲੋ 10 15 ਲੀਟਰ ਫालतू ਪਾਇੰਦਾ ਪ੍ਰੈਕਟਿਸ ਦੀ ਹੁੰਦੀ ਆ। ਆ ਮੇਰੇ ਜੇਬ 'ਚ ਪਈਆਂ ਫੜੀ। ਤੈਨੂੰ ਕੋ 92 ਲੀਟਰ ਤੇਲ ਪਾਵਾ ਫਿਰ ਪੰਪ ਵਾਲਾ ਇਹ ਦੇਖੋ। ਤੇ ਮਾਲਕ ਨੂੰ ਕਹਿ ਰਹੇ ਆ ਕਹਿ ਰਹੇ ਨੇ ਅੱਗੇ ਤੇ ਕਹਿੰਦਾ ਇਹ ਤਾਂ ਜ਼ੀਰੋ ਚੈੱਕ ਰਹੀ ਆ ਕਹਿੰਦੀ 392 ਪੂਰਗਾ ਕਹਿੰਦੀ ਕੋਈ। ਹਾਂ ਵੀਰੇ ਪਾ ਬੰਦ ਕਰ ਇਹਨੂੰ ਪਹਿਲਾਂ ਵੀਰੇ ਖੜ ਜਾ ਕੱਢ ਜਾ ਤੂੰ ਮੋਲ ਮੋਤ ਕਰ। ਉਹ ਉਹ ਤਾੜੀ। ਬਹੁਤ ਪੂਰਾ ਮੈਂ ਕਿਹੜਾ ਬੰਦਾ। ਹਾਂ ਤੂੰ ਗੇਜ ਮਾਰੇ ਨਾ। ਗੇਜ ਕੋਣ ਮਾਰਦਾ। ਆਪਣੇ ਘਰੋਂ ਦੇ ਹਰ ਆ ਕੇ ਗੱਡੀ ਬੁਲਾ चलो चल चलो या चे ਹਾਂ ਜੀ ਬਹੁਤ ਵਧੀਆ ਯਾਰ ਸਾਡੇ ਬੰਦੇ ਸਾਨੂੰ ਹੀ ਆ ਕੇ ਕਹਿਣ ਲੱਗੇ ਚੋਰ ਆ ਯਾਰ ਹਾਂ ਚੋਰ ਹੈ ਗਈ ਹੈ ਨਾ ਚੋਰ ਹੈ ਸਾਲੇ ਸਿਸਟਮ ਬੋਲਦੇ ਨੇ ਗੱਡੀਆਂ ਇਲੈਕਟ੍ਰੋਨਿਕ ਗੱਡੀਆਂ ਨੇ ਤੇਜਾ ਮਾਰਦੇ ਆਂ ਤੇ ਸਿਸਟਮ ਬੋਲਦੇ ਫਿਰ ਸਿਸਟਮ ਦਿਖਾ ਦਿਓ ਤੇ ਸਾਡੇ ਨਾ ਪਿਆ ਅਸੀਂ ਕਹਿ ਰਹੇ ਹਾਂ ਚੋਰੀ ਕਰੀ ਹੈ ਗੱਲ ਹੀ ਕਿਤਾਬ ਤੇ ਮੈਂ ਵੀ ਕਹਿ ਰਿਹਾ ਚਲੋ ਤੁਸੀਂ ਨਾ ਮੰਨੋ

ਮੈਂ ਯੂਰੇ ਤੇਲ ਪਾਉਣ ਆਇਆ ਸੀ ਇਹ ਅੰਕੁਰ ਪੰਪਾ ਸਰਹੰਦਰ ਰੋਡ ਤੇ ਡੀਮਾਰਟ ਦੇ ਨਾਲ ਜੀ ਤੇ ਮੈਂ ਤੇਲ ਪਾਉਣ ਆਇਆ ਔਰੇ ਮੈਂ ਗੱਡੀ ਉਹ ਮਸ਼ੀਨ ਦੇ ਉੱਤੇ ਤੇਲ ਪਾਉਣ ਨੂੰ ਲਾਈ ਤੇ ਇਹਨਾਂ ਨੇ 392 ਲੀਟਰ ਤੇਲ ਪਾਤੇ ਮੇਰੀ ਗੱਡੀ 'ਚ ਤੇ ਗੱਡੀ ਕੰਪਨੀ 365 ਲੀਟਰ ਦੀ ਟੈਂਕੀ ਕਹਿੰਦੀ ਆ ਤੇ ਚਲੋ 365 ਨਹੀਂ ਤਾਂ 80 ਪੈ ਜਾਏਗਾ ਇਹਦੇ ਵਿੱਚ 15 ਲੀਟਰ ਫालतू ਪੈ ਜਾਏਗਾ ਜੀ ਪਲਾਸਟਿਕ ਦੀ ਹੋਣ ਕਰਕੇ ਪਰ ਇਹ ਕਹਿੰਦੇ ਵੀ ਸਾਡੀ ਮਸ਼ੀਨ ਸਹੀ ਆ ਇਹ ਕਹਿੰਦੇ ਕਾੜ ਕੱਢ ਕੇ ਤੇਲ ਚੈੱਕ ਕਰ ਲਾ ਆਪਣਾ ਮੈਂ ਕਹਾ ਜੀ ਕੋਈ ਗੱਲ ਨਹੀਂ ਕੱਢ ਲੋ ਇਹਨਾਂ ਨੇ ਤੇਲ ਕੱਢਿਆ ਵੀ ਆ ਕੱਢ ਕੇ 398 ਲੀਟਰ ਤੇਲ ਨਿਕਲਿਆ ਇਹ ਕਹਿੰਦੇ ਵੀ ਸਾਡਾ 392 ਪੂਰਾ ਹੋ ਗਿਆ ਹੁਣ ਤੂੰ ਦੇਖ ਆਪਣਾ ਵੀ ਸਾਡਾ ਪੂਰਾ ਹੋ ਗਿਆ ਮੈਂ ਕਹਾ ਮੇਰੀ ਗੱਡੀ 8 ਲੀਟਰ ਦੇ ਵਿੱਚ ਤੁਸੀਂ ਸਟਾਰਟ ਕਰਕੇ ਦਿਖਾ ਦਿਓ ਬਾਈ ਕਹਿੰਦੇ ਜੀ ਸਾਨੂੰ ਨਹੀਂ ਪਤਾ ਹੈਗਾ ਸਾਡਾ ਤੇਲ ਪੂਰਾ ਹੋਗਾ ਬਾਕੀ ਤੇਰੀ ਗੱਡੀ ਚ ਕਿੰਨਾ ਸੀਗਾ ਮੇਰੀ ਗੱਡੀ ਦੇ ਵਿੱਚ ਅਜੇ ਰਿਜ਼ਰਵ ਵੀ ਨਹੀਂ ਲੱਗੀ ਸੀ ਗੱਡੀ ਰਿਜ਼ਰਵ ਦੇ ਵਿੱਚ ਵੀ 50 ਤੋਂ 60 ਲੀਟਰ ਤੇਲ ਰੱਖਦੀ ਹੈ ਜੀ ਕਿਹੜੀ ਗੱਡੀ ਹੈ ਟਾਟਾ ਦਾ ਘੋੜਾ ਜੀ 5530 ਇਹ ਗਣਾ ਜੀ ਇਹ ਕਨਫਰਮ ਹੈ ਵੀ 30 40 ਲੀਟਰ ਜਰ ਜਾ ਹਾਂਜੀ ਹਾਂਜੀ 30 40 ਲੀਟਰ ਜਰਪ ਦੇ ਵਿੱਚ ਰੱਖ ਦਈਏ ਸਲਪ ਸਲਪ ਕਿੰਨੇ ਚਿਰ ਵੱਜ ਸਕਦੇ ਇਹ ਹੁਣ ਸਟਾਰਟ ਵੀ ਨਹੀਂ ਹੋਣੀ ਹੈਗੀ ਗੱਡੀ ਜੇ 8 ਲੀਟਰ ਤੇਲ ਪਾਉਣ ਜੀ ਘੱਟੋ ਘੱਟ ਕਿੰਨਾ ਤੇਲ ਲਾਉਣਾ ਚਾਹੀਦਾ ਘੱਟੋ ਘੱਟ 4 ਉਂਗਲ ਤੇਲ ਲਾਉਣਾ ਚਾਹੀਦਾ 30 ਕਿਲੋਲਿਟਰ 30 ਤੋਂ 40 ਲੀਟਰ ਦੇ ਵਿੱਚ ਹੋਣਾ ਚਾਹੀਦਾ ਤਾਂ ਗੱਡੀ ਜਾ ਕੇ ਸਟਾਰਟ ਹੋਏਗੀ ਜੀ ਤੇ ਬਿੱਟੀ ਕਰਦੂ ਥੋੜਾ ਮੋਬਾਈਲ ਵੀ ਹੋਇਆ ਕਿ ਅਸੀਂ ਉਹ ਵੀ ਮਾਮਲਾ ਉਹ ਜੀ ਮੈਂ ਵੀਡੀਓ ਬਣਾਉਣ ਲੱਗਿਆ ਸੀਗਾ ਪੰਪ ਦੀ ਵੀ ਆਹ ਪੰਪ ਆ ਇੱਥੇ ਇੰਨੇ ਦਾ ਤੇਲ ਪਿਆ ਮੇਰੀ ਗੱ ਤੇ ਜਦੋਂ ਮੈਂ ਵੀਡੀਓ ਬਣਾਉਣ ਲੱਗਾ ਤਾਂ ਇਹਨਾਂ ਦਾ ਮਾਲਕ ਮੇਰਾ ਫੋਨ ਖੋਣ ਖੋਣ ਲੱਗਾ ਸੀਗਾ ਜੀ ਖੋਹ ਲਿਆ ਸੀਗਾ ਤੇ ਬਾਅਦ ਵਿੱਚ ਵਾਪਸ ਲੈ ਲਿਆ ਪਕੋਲੇ ਦੀ ਇੱਕ ਵਾਰੀ ਉਹਨੂੰ ਵੀਡੀਓ ਦੇ ਵਿੱਚ ਸਾਫ ਸਾਫ ਹਾਂਜੀ ਹਾਂਜੀ ਸਾਫ ਸਾਫ ਐਨ ਪਤਾ ਲੱਗ ਰਿਹਾ ਜੀ ਅੱਛਾ ਕਿ ਥੋੜੇ ਤੋਂ ਮੋਬਾਈਲ ਖੋਦਾ ਹੈ ਹਾਂਜੀ ਹਾਂਜੀ ਵਿੱਚ ਕੀ ਨਾਮ ਹੈ ਜੀ ਮੇਰਾ ਦੀਪਕ ਮਿੱਤਲ ਹੈ ਜੀ ਨਾਮ ਮੇਰਾ ਅੱਛਾ ਕੀ ਮਾਮਲਾ ਹੈ ਜੀ ਤੇ ਪੈਟਰੋਲ ਪੰਪ ਤੇ ਟਿਪਰਾਂ 'ਸਵਾਰ ਆਪਣੇ ਟਿਪਰ ਚਾਲਕ ਪਹੁੰਚੇ ਸੀ ਉਹਨਾਂ ਵੱਲੋਂ ਤੇਲ ਨੂੰ ਲੈ ਕੇ ਦੋਸ਼ ਲਗਾਏ ਗਏ ਨੇ ਕੀ ਕਹੋਗੇ ਇਹ ਦੋਸ਼ ਲਗਾਏ ਜੀ ਬਿਲਕੁਲ ਦੱਸਤਾ ਜੀ ਇਹਨਾਂ ਦਾ ਠੀਕ ਹੈ ਨਾ ਇਹਨਾਂ ਨੇ ਤੇਲ ਪਵਾਇਆ ਜੀ ਪਹਿਲਾਂ ਤਾਂ ਇਹਨਾਂ ਦਾ ਡਰਾਈਵਰ ਕਹਿੰਦਾ ਵੀ 365 ਲੀਟਰ ਦੀ ਟੈਂਕੀ ਹੈ ਮੇਰੀ ਆਪਾਂ ਨੇ ਸਾਡੀ ਮਸ਼ੀਨ ਤੇ ਤੇਲ ਪਾਇਆ 392 ਲੀਟਰ ਜੀ ਇਹਦਾ 65 ਲੀਟਰ ਦੇ ਮੈਂ ਤਾਂ ਕੋਈ ਗੱਲ ਨਹੀਂ ਜੇ ਤੈਨੂੰ ਬਹਿਮ ਚਾਹੇ ਮੇਰਾ ਬਹਿਮਾਨਾ ਚੈੱਕ ਕਰ ਜੋ ਮਰਜ਼ੀ ਚੈੱਕ ਕਰ ਦੂ ਪੰਪ ਦੇ ਉੱਪਰ ਚਾਹੇ ਟੀਮ ਬਲਾ ਲਾ ਜੋ ਵੀ ਪੰਪ ਮਨ ਲਗੇ ਮੈਂ ਉਹਦੇ ਲਈ ਆਪਣੀ ਹੁੰਦੀ ਹੈ ਜੀ ਮਿੰਤੀ ਵਾਲੀ ਚਾਹੇ ਮੇਰਾ ਸੇਲ ਦਾ ਅਫਸਰ ਜੋ ਮਰਜ਼ੀ ਬੁਲਾਓ ਜੋ ਅਸੀਂ ਤੇਲ ਕੱਢਿਆ ਜੀ 400 ਲੀਟਰ ਤੇਲ ਨਿਕਲਿਆ ਟੈਂਕੀ ਦੇ ਵਿੱਚੋਂ ਹਲੇ ਵੀ ਮੌਜੂਦਾ ਟੈਂਕੀ ਦੇ ਵਿੱਚ 10 15 ਲੀਟਰ ਤੇ ਬਾਈ ਜੋ ਮੈਂ ਤਾਂ ਕਹਿਣਾ ਤੁਸੀਂ ਫੋਨ ਵੀ ਕੋਇਆ ਫਿਰ ਫੋਨ ਕਿਉਂ ਥੋਇਆ ਬਾਈ ਜੀ ਫੋਨ ਤਾਂ ਕਿਹਾ ਹੋਇਆ ਕਿ ਤੁਸੀਂ ਜੋ ਤੇਲ ਪੈਂਦਾ ਲਵੇ ਠੀਕ ਹੈ ਨਾ ਉਹ ਤਾਂ ਫੋਨ ਦੀ ਵੀਡੀਓ ਨਹੀਂ ਬਣਾ ਸਕਦੇ ਜੀ ਆਪਾਂ ਇਹ ਕਿਸੇ ਮਰਜ਼ੀ ਪੰਪ ਵਾਲੇ ਤੁਸੀਂ ਪੁੱਛ ਸਕਦੇ ਹੋ ਇਹ ਪੈਸੋ ਵੱਲੋਂ ਪਰਮਿਸ਼ਨਾਂ ਹੁੰਦੀਆਂ ਨੇ ਜੀ ਕਿਉਂਕਿ ਜਿਹੜੀ ਵਿੱਚੋਂ ਮਤਲਬ ਕਿ ਉਹ ਨਿਕਲਦੀਆਂ ਨੇ ਕਿ ਫੋਨ ਦੀਆਂ ਜੀ ਟਾਵਰ ਕਰਕੇ ਉਹਦੇ ਨਾਲ ਅੱਗ ਲੱਗਣ ਦਾ ਡਰ ਰਹਿੰਦੇ ਪੰਪ ਦੇ ਉੱਪਰ ਤਾਂ ਫੋਨ ਹੋਇਆ ਗਿਆ ਜਿਹਦੇ ਵਾਸਤੇ